ਸੀ, ਚਮਕੌਰ ਸਾਹਿਬ ਦੀ ਜੰਗ ਛਿੜੀ ਸੀ ਤਾਂ ਉਦੋਂ ਗਾਲਾਂ ਨਹੀਂ ਕੱਢੀਆਂ?
ਨਹੀਂ, ਅਸਲ ਵਿੱਚ ਮੇਰੀ ਗੱਲ ਸੁਣੋ, ਉਹ ਸੁਭਾਵਿਕ ਇੱਕ ਵਚਨ ਸੀ। ਉਹ ਜਦੋਂ ਗੱਲਬਾਤ ਚੱਲਦਾ ਚੱਲਦਾ ਮੈਂ ਕਿਹਾ ਬਾਈ ਜਿੱਥੇ ਗਾਲ ਹੋਵੇ ਨਾ, ਲੜਾਈ ਉੱਥੇ ਹੁੰਦੀ ਆ। ਜਿੱਥੇ ਹੁਣ ਆਪਾਂ ਆਪਸ ਚ ਪਿਆਰ ਨਾਲ ਗੱਲਬਾਤ ਕਰਦੇ ਆ, ਭਾਵੇਂ ਕਈ ਸਦੀਆਂ ਬੀਤ ਜਾਣ, ਜਦੋਂ ਆਪਾਂ ਤੂੰ ਤੂੰ ਮੈਂ ਮੈਂ ਤੇ ਆ ਜਾਂਦੇ ਆ, ਜਦੋਂ ਆਪਾਂ ਮਾਂ ਭੈਣ ਤੇ ਆ ਜਾਂਦੇ ਆ, ਉਦੋਂ ਆਪਣੀ ਲੜਾਈ ਹੋਣੀ ਲਾਜ਼ਮੀ ਆ। ਠੀਕ ਹੈ ਜੀ। ਮੰਨ ਲਓ ਠੀਕ ਆ, ਜੇ ਤੁਹਾਨੂੰ ਲੱਗਦਾ ਵੀ ਇਹ ਚੀਜ਼ ਨੂੰ ਮੈਂ ਗਲਤ ਕਹਿ ਰਿਹਾ, ਤੁਸੀਂ ਇਹ ਵੇਖੋ ਵੀ ਜਿਹੜਾ 10 ਲੱਖ ਬੰਦਾ ਆਇਆ, ਉਹ 10 ਲੱਖ ਬੰਦਾ ਸਿੰਘਾਂ ਨੂੰ ਕੀ ਮਤਲਬ ਪਿਆਰ ਨਾਲ ਕਹਿੰਦਾ ਉਹ ਵੀ ਸਿੰਘੋ ਬਾਹਰ ਆਓ, ਤੁਹਾਡੇ ਨਾਲ ਗੱਲ ਕਰਨੀ ਆ। ਅਕਸਰ ਮੰਦੇ ਸ਼ਬਦ ਹੀ ਬੋਲਦੇ ਸੀ ਨਾ ਉਹ। ਮੈਂ ਇੱਕ ਸੁਭਾਵਿਕ ਗੱਲ ਕੀਤੀ ਆ, ਮੈਂ ਇਹ ਨਹੀਂ ਗੱਲ ਕੀਤੀ। ਹੁਣ ਕਈ ਇਹਦੇ ਤੇ ਬੋਲੀ ਜਾਂਦੇ ਆ, ਬਾਬਾ ਇਹ ਕਹਿ ਰਿਹਾ, ਬਾਬਾ ਇਦਾਂ ਕਹਿ ਰਿਹਾ, ਸਿੰਘ ਇਦਾਂ ਨਹੀਂ ਕਰਦੇ, ਸਿੰਘ ਉਦਾਂ ਨਹੀਂ ਕਰਦੇ। ਬਾਈ ਅੱਜ ਦੇ ਸਮੇਂ ਤੇ ਵੀ ਜਦੋਂ ਸਿੰਘ ਲੜਦੇ, ਜੈਕਾਰਾ ਇੱਕ ਵਾਰੀ ਛੱਡਦੇ ਆ, ਬਾਕੀ ਗਾਲਾਂ ਹੀ ਚੱਲਦੀਆਂ ਵਾ। ਇਹ ਆਪਣੀ ਅੱਖੀਂ ਵੇਖਿਆ ਦਲਾਂ ਪੰਥਾਂ ਦੇ ਵਿੱਚ ਵੀ ਹੁੰਦਾ।
ਅੱਜ ਦੇ ਸਮੇਂ ਦੀ ਗੱਲ ਛੱਡ ਦਿਓ, ਤੁਸੀਂ ਪਿਛਲੇ ਸਮੇਂ ਦੇ ਇਤਿਹਾਸ ਤੇ ਮੇਨ ਗੱਲ ਹੈ ਉਹਦੀ ਐਗਜ਼ਾਮਪਲ ਕਿਉਂ ਲਿੱਤੀ ਗਈ?
ਬਾਈ ਪਿਛਲੇ ਸਮੇਂ ਦੇ ਵਿੱਚ
ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ, ਉਹਦੀ ਐਗਜ਼ਾਮਪਲ ਕਾਹਦੇ ਵਾਸਤੇ?
ਬਾਈ ਮੈਂ ਅਸਲ 'ਚ ਗੁਰੂ ਦੇ ਜਿਹੜੇ ਸਿੰਘ ਸੀ ਨਾ, ਮੈਂ ਉਹਨਾਂ ਦੀ ਗੱਲ ਨਹੀਂ ਕੀਤੀ, ਮੈਂ ਇੱਕ ਸੁਭਾਵਿਕ ਬਚਨ ਕੀਤਾ ਵੀ ਲੜਾਈ ਮੰਨ ਲਓ ਜੇ 10 ਲੱਖ ਬੰਦਾ ਚੜ੍ਹ ਕੇ ਆਇਆ ਤੇ ਉਹ 10 ਲੱਖ ਬੰਦਾ ਕੀ ਮਤਲਬ ਪਿਆਰ ਨਾਲ
ਗੱਲ ਕਹਿ ਰਹੇ ਹੋ 10 ਲੱਖ ਬੰਦਾ ਚੜ੍ਹ ਕੇ ਆਇਆ, ਉਹਨਾਂ ਨੇ ਗਾਲਾਂ ਕੱਢੀਆਂ ਹੋਣਗੀਆਂ। ਤੁਹਾਡੀ ਉਹ ਗੱਲ ਚਲੋ ਇਤਿਹਾਸ ਦੇ ਪੱਖ ਤੋਂ ਅਸੀਂ ਕਹਿੰਦੇ ਆ ਵੀ ਸਹੀ ਮੰਨੀ ਜਾਵੇ ਜਾਂ ਨਹੀਂ ਮੰਨੀ ਜਾਵੇ, ਪਰ ਉਹ ਤਾਂ ਗੁਰੂ ਸਾਹਿਬ ਦੇ ਖਿਲਾਫ ਸੀ ਨਾ। ਹੁਣ ਅਸੀਂ ਉਹਨਾਂ ਦੀ ਐਗਜ਼ਾਮਪਲ ਕਿਉਂ ਲੈ ਰਹੇ ਹਾਂ ਜਿਹੜੇ ਗੁਰੂ ਸਾਹਿਬ ਦੇ
ਤੇ ਫਿਰ ਅੱਜ ਜਿਹੜੇ ਜਿੰਨੇ ਵੀ ਸਿੰਘ ਗਾਲਾਂ ਕੱਢਦੇ ਆ ਸਾਰੇ ਬੰਦ ਕਰੋ। ਮੈਂ ਵੀ ਜੇ ਉਹ ਸਾਰੇ ਆਪਣੀ ਗਲਤੀ ਮੰਨਦੇ, ਮੈਂ ਵੀ ਅਕਾਲ ਤਖਤ ਸਾਹਿਬ ਜਾ ਕੇ ਆਪਣੀ ਗਲਤੀ ਮੰਨ ਮੈਂ ਵੇਖੋ ਮੇਰੀ ਗੱਲ ਸੁਣੋ,
ਗੱਲ ਤਾਂ ਗਲਤੀ ਹੈ। ਜੇ ਆਪਾਂ ਸਿਮਰਨ ਅਭਿਆਸ ਕਰਦੇ ਆ, ਅਸੀਂ ਸਿਮਰਨ ਕਰਦੇ ਆ, ਗੁਰਬਾਣੀ ਪੜ੍ਹਦੇ ਆ, ਤਾਂ ਅਸੀਂ ਕਹਿੰਦੇ ਆ ਨਾਮ ਰਸ ਦੀ ਬਾਣੀ ਪੜ੍ਹਦੇ ਆ, ਅੰਮ੍ਰਿਤ ਆਂਦਾ। ਤੇ ਜਿਹਦੇ ਜਦੋਂ ਗੁਰਬਾਣੀ ਪੜ੍ਹ ਰਿਹਾ, ਉਹਦੇ ਮੂੰਹ ਦੇ ਵਿੱਚ ਜੇ ਰਸ ਹੀ ਆ ਗਿਆ, ਅੰਮ੍ਰਿਤ ਹੀ ਆ ਗਿਆ, ਉਹਨੇ ਗਾਲ ਕਿਉਂ ਕੱਢਣੀ ਕਿਸੇ ਨੂੰ? ਉਹਨੇ ਕਿਸੇ ਨੂੰ ਗਲਤ ਕਿਉਂ ਕਹਿਣਾ?
ਤੁਸੀਂ ਜਥੇਬੰਦੀਆਂ 'ਚ ਵਿਚਰਦੇ ਨਾ?
ਗਿਆ ਮੈਂ ਬੜੀ ਜਥੇਬੰਦੀਆਂ 'ਚ ਗਿਆ।
ਤੁਹਾਨੂੰ ਪਤਾ ਨਾ ਜਦੋਂ ਲੜਾਈਆਂ ਹੁੰਦੀਆਂ ਕੀ ਹੁੰਦਾ ਉੱਥੇ? ਜੈਕਾਰੇ ਛੱਡੀ ਜਾਂਦੇ ਆ। ਜੈਕਾਰੇ, ਤੁਸੀਂ ਆਪਣੀ ਇਮਾਨਦਾਰੀ ਦੱਸਿਓ, ਲੜਾਈ ਹੋ ਰਹੀ ਆ, ਜੈਕਾਰਾ ਇੱਕ ਵਾਰੀ ਛੱਡਦੇ, ਵਾਰ-ਵਾਰ ਜੈਕਾਰੇ ਨਹੀਂ ਛੱਡਦੇ।
ਪਰ ਵੀਡੀਓ ਦੇ ਵਿੱਚ ਤਾਂ ਕੋਈ ਲੜਾਈ ਨਹੀਂ ਹੋ ਰਹੀ ਹੁੰਦੀ ਨਾ
ਬਾਈ। ਸ਼ਬਦਾਂ ਦੀ ਗੱਲ ਆ ਨਾ, ਵੇਖੋ ਸ਼ਬਦ ਆ, ਉਹਨੇ ਸਵਾਲ ਕੀਤਾ, ਮੈਂ ਜਵਾਬ ਦਿੱਤਾ ਵੀ ਬਾਈ ਜਿੱਥੇ ਗਾਲ ਆ ਉੱਥੇ ਲੜਾਈ ਆ।
ਮੈਂ ਉਹਦੀ ਗੱਲ ਨਹੀਂ ਕਰ ਰਿਹਾ, ਮੈਂ ਨਾਰਮਲ ਵੀਡੀਓਜ਼ ਦੀ ਗੱਲ ਕਰ ਰਿਹਾ। ਅਸੀਂ ਵੀ ਬੜੀ ਵਾਰੀ ਇੰਟਰਵਿਊਜ਼ ਕੀਤੀਆਂ, ਤੁਸੀਂ ਪਿਛਲੀ ਇੰਟਰਵਿਊ 'ਚ ਮੈਨੂੰ ਹੀ ਗੱਲ ਕਹੀ ਸੀ ਵੀ ਮੈਂ ਆਪਣੇ ਆਪ ਤੇ ਕੰਟਰੋਲ ਕਰ ਰਿਹਾ, ਵੀ ਗਾਲਾਂ ਨਾ ਮੇਰੇ ਮੂੰਹ 'ਚ ਨਿਕਲਣ, ਮੈਂ ਇਸ ਚੀਜ਼ ਤੇ ਕੰਟਰੋਲ ਕਰਦਾ, ਫਿਰ ਉਹ ਵਧੀਆ ਗੱਲ ਸੀ, ਹੁਣ ਤੁਸੀਂ ਉਸ ਤੇ ਸਟੈਂਡ ਲੈ ਕੇ ਬਹਿ ਗਏ।
ਬਹੁਤ ਕੀਤਾ ਬਹੁਤ ਜ਼ਿਆਦਾ ਕਰ ਰਿਹਾ। ਮੇਰੀ ਗੱਲ ਸੁਣੋ ਇੱਕ, ਮੈਂ ਇਹ ਗੱਲ ਕਹੀ ਵੀ ਜਿਹੜਾ ਆਪਣੇ ਚ ਔਗਣ ਆ ਉਹਨੂੰ ਤਿਆਗ ਦੇਣਾ ਚਾਹੀਦਾ। ਠੀਕ ਹੈ, ਮੈਂ ਆਪਣੇ ਔਗਣ ਵੀ ਤਿਆਗੇ। ਮੈਂ ਇਹ ਗੱਲ ਕਹਿੰਦਾ ਜੇ ਮੇਰੀਆਂ ਗਾਲਾਂ ਗਲਤ ਲੱਗਦੀਆਂ ਨਾ, ਜਿੰਨੇ ਬੰਦੇ ਬੋਲਦੇ ਆ ਗਾਲਾਂ ਕੱਢਦੇ ਆ, ਸਾਰੇ ਅਕਾਲ ਤਖਤ ਸਾਹਿਬ ਜਾਣ, ਮੈਂ ਵੀ ਚੱਲ ਜੂੰਗਾ ਅਕਾਲ ਤਖਤ ਸਾਹਿਬ ਜਾ ਕੇ, ਮੈਂ ਹੋਰ ਥੋੜੇ ਚਿਰ ਤੱਕ ਜਾ ਕੇ ਜਿੰਨੀਆਂ ਵੀ ਗਲਤੀਆਂ ਕੀਤੀਆਂ ਜਾ ਕੇ ਆਪਣੀ ਖਿਮਾ ਮੰਗੂੰਗਾ।
ਜੇ ਸਾਰੀ ਦੁਨੀਆ ਗਲਤ ਕਰਦੀ ਹੈ, ਤੁਸੀਂ ਥੋੜੀ ਨਾ ਗਲਤ ਕਰੋਗੇ।
ਬਾਈ ਵੇਖੋ ਗੱਲ ਸੁਣੋ, ਬਾਈ ਨਿਹੰਗ ਸਿੰਘ ਗਾਲਾਂ ਕੱਢਦੇ ਆ,
ਗੁਰੂ ਕੀ ਫੌਜ ਹੈ, ਤੁਸੀਂ ਆਪਣੇ ਆਪ ਨੂੰ ਗੁਰੂ ਕਾ ਸਿੰਘ ਤੁਸੀਂ ਤਾਂ ਆਪਣੇ ਆਪ ਨੂੰ ਸੁਧਾਰ ਲਓ। ਨਿਹੰਗ
ਮੈਂ ਆਪਣੇ ਆਪ ਨੂੰ ਸੁਧਾਰ ਰਿਹਾ ਨਾ, ਵੇਖ ਸੁਧਾਰ ਰਿਹਾ, ਜੇ ਸੁਧਾਰ ਰਿਹਾ ਤੇ ਤਾਂ ਹੀ ਮੈਂ ਗੱਲ ਕਹਿ ਰਿਹਾ ਨਾ ਵੀ ਮੈਂ ਥੋੜੇ ਸਮੇਂ ਤੱਕ ਅਕਾਲ ਤਖਤ ਸਾਹਿਬ ਜਾ ਕੇ ਮੈਂ ਮਹਾਰਾਜ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੂੰਗਾ, ਮਹਾਰਾਜ ਰਹਿੰਦੇ ਸਮੇਂ 'ਚ ਜੇ ਮੇਰੇ ਕੋਲ ਮੰਦੇ ਸ਼ਬਦ ਨਿਕਲੇ ਆ ਤੇ ਮਹਾਰਾਜ ਮੈਨੂੰ ਖਿਮਾ ਕਰੀ, ਅਗਾਂਹ ਵਾਸਤੇ ਮੈਨੂੰ ਮੱਤ ਤੇ ਸੁਮੱਤ ਗਿਆਨ ਤੇ ਧਿਆਨ ਬਖਸ਼ੀ।
ਮੈਂ ਇਸ ਗੱਲ ਨੂੰ ਮੰਨਦਾ ਪਿਆ, ਮੈਂ ਕਿਹੜਾ ਮੰਨਦਾ ਨਹੀਂ ਪਿਆ। ਗਲਤੀ ਕਰਕੇ ਜਿਹੜਾ ਬੰਦਾ ਇਹ ਗਲਤੀ ਦਾ ਅਹਿਸਾਸ ਕਰਦਾ, ਉਹਨੂੰ ਬੰਦੇ ਨੂੰ ਮੰਨਣਾ ਚਾਹੀਦਾ ਵੀ ਅਕਾਲ ਤਖਤ ਸਾਹਿਬ ਜਾਣਾ ਚਾਹੀਦਾ। ਠੀਕ ਹੈ ਜੀ। ਮੈਂ ਉਹਨਾਂ ਸਾਰਿਆਂ ਨੂੰ ਵੀ ਸੱਦਾ ਦਿੰਦਾ ਜਿਹੜੇ ਬੰਦੇ ਮੰਨ ਲਓ ਰੋਜ਼ YouTube, Facebook ਤੇ Instagram ਤੇ ਗਾਲਾਂ ਕੱਢ ਕੇ ਫੇਮਸ ਹੋਏ ਆ ਨਾ, ਉਹਨਾਂ ਸਾਰਿਆਂ ਨੂੰ ਇਹ ਗੱਲ ਕਹਿਣਾ ਵੀ ਜੇ ਮੰਨ ਲਓ ਮੈਂ ਗਲਤ ਹਾਂ ਤੇ ਬਾਣੇ ਤੇ ਤੁਸੀਂ ਵੀ ਪਾਏ ਆ, ਉਹਨਾਂ ਸਾਰਿਆਂ ਨੂੰ ਇਕੱਤਰ ਕਰਕੇ ਅਕਾਲ ਤਖਤ ਸਾਹਿਬ ਲਿਆਓ, ਸਾਰੇ ਉੱਥੇ ਜਾ ਕੇ ਖਿਮਾ ਮੰਗਣ, ਮੈਂ ਵੀ ਮੰਗ ਲੂੰਗਾ। ਮੈਂ ਕਿਹੜਾ ਭੱਜਾ ਕਿਤੇ।
ਪਰ ਵੀਡੀਓ ਦੇ ਵਿੱਚ ਇਸ ਤਰੀਕੇ ਨਾਲ
ਕਿਸ ਤਰੀਕੇ ਨਾਲ ਦੱਸੋ?
ਤੁਸੀਂ ਦੂਜਿਆਂ ਦੀ ਗੱਲ ਕਹਿਤੀ, ਮੈਂ ਉਹਨਾਂ ਨੂੰ ਵੀ ਗਲਤ ਕਹਿੰਦਾ ਜਿਹੜੇ ਵੀਡੀਓਜ਼ ਪਾ ਕੇ ਗਾਲਾਂ ਕੱਢ ਰਹੇ ਨੇ, ਧੀਆਂ ਭੈਣਾਂ ਦੇਖ ਰਹੀਆਂ। ਮੈਂ ਕਹਿੰਦਾ ਆਮ ਜ਼ਿੰਦਗੀ 'ਚ ਜੋ ਮਰਜ਼ੀ ਹੋਵੇ, ਵੀਡੀਓਜ਼ ਦੇ ਵਿੱਚ ਤਾਂ ਹਰ ਕੋਈ ਦੇਖਦਾ ਹੁੰਦਾ। ਜਾਂ ਤਾਂ ਉਸ ਕੰਟੈਂਟ ਨੂੰ ਕਹਿ ਦੋ ਵੀ ਆ ਬੱਚਿਆਂ ਵਾਸਤੇ ਕੰਟੈਂਟ ਹੈ ਹੀ ਨਹੀਂ।
ਬਾਈ ਇੱਕ ਮਿੰਟ, ਹੁਣ ਮੈਂ ਤੁਹਾਨੂੰ ਇਹ ਗੱਲ ਦਾ ਸਵਾਲ ਦਾ ਜਵਾਬ ਦਿੰਦਾ। ਵੇਖੋ, ਆਪਾਂ ਕਿਹਾ ਬੀਬੀਆਂ ਵੇਖਦੀਆਂ, ਜਦੋਂ ਬੀਬੀਆਂ ਵੇਖਦੀਆਂ, ਬੀਬੀਆਂ ਕਮੈਂਟ ਕਿਹੋ ਜਿਹੇ ਕਰ ਰਹੀਆਂ, ਇਹ ਬੰਦਾ ਕਦੋਂ ਮਰੂਗਾ, ਪੰਥ ਦੇ ਗਲੋਂ ਲੱਥੂਗਾ। ਤੁਹਾਨੂੰ ਨਹੀਂ ਲੱਗਦਾ ਵੀ ਉਹਨਾਂ ਬੀਬੀਆਂ ਨੂੰ ਵੀ ਜਵਾਬ ਦੇਣਾ ਬਣਦਾ ਫਿਰ? ਜੇ ਬੀਬੀਆਂ ਗਲਤ ਕਮੈਂਟ ਕਰਕੇ ਲਿਖ ਰਹੀਆਂ, ਮਾਂ ਭੈਣ ਸਾਡੀ ਇੱਕ ਕਰਨ ਡਈਆਂ, ਕੀ ਗੱਲ ਉਹਨਾਂ ਬੀਬੀਆਂ ਨੂੰ ਜਵਾਬ ਨਹੀਂ ਦੇਣਾ ਚਾਹੀਦਾ? ਆ ਬੀਬੀ ਇੱਕ ਤੁਹਾਡੀ ਜਿਹੜੀ ਆ ਮੇਰੇ ਥੋੜੇ ਦਿਨ ਬਹੁਤ ਫੇਮਸ ਜਿਹੀ ਹੋਈ ਪਜਾਮੇ ਪਜੂਮੇ ਵਾਲੀ ਹੈ ਨਾ, ਪ੍ਰਭਲੀਨ ਕੌਰ, ਉਹ ਮੇਰੇ ਤੇ ਵੀਡੀਓ ਬਣਾ ਕੇ ਪਾ ਰਹੀ ਆ।
ਪ੍ਰਭਲੀਨ ਕੌਰ ਦੀ ਗੱਲ ਕਰ।
ਅਜੇ ਕੱਲ ਮੇਰੇ ਉਹਦੇ ਤਰਲੇ ਕੱਢਦੀ ਫਿਰਦੀ ਸੀ, ਬਾਬਾ ਜੀ ਤੁਹਾਡੇ ਅਗਾੜੀ ਬੇਨਤੀ ਕਰਦੀ, ਬਾਬੇ ਦੀਪ ਸਿੰਘ ਨੂੰ ਕਹਿ ਕੇ ਮੇਰੀ ਵੀਡੀਓ ਕਟਾ ਦਿਓ।
ਉਹ ਤਾਂ ਕਹਿੰਦੇ ਸੀ ਮੈਂ ਜਾਣਦੀ ਨਹੀਂ ਅਸੀਂ ਨਿਹੰਗ ਸਿੰਘ ਨੂੰ।
ਠੀਕ ਆ, ਉਹ ਨਹੀਂ ਜਾਣਦੀ ਇਦਾਂ ਹੀ ਕੱਲ ਸਾਡੇ ਤਰਲੇ ਕੱਢਦੀ ਸੀ, ਜਾਣਦੀ ਕਿਉਂ ਨਹੀਂ ਆ? ਉਹਨੂੰ ਮੌਕਾ ਮਿਲਿਆ ਗੱਲ ਕਰਨ ਦਾ, ਉਹਨੇ ਮੌਕਾ ਕਰ ਲਿਆ।
ਤੁਹਾਡੇ ਕੋਲ
ਪਰ ਇੱਕ ਗੱਲ ਆ, ਮੈਂ ਤੁਹਾਡੇ ਔਨ ਰਿਕਾਰਡ ਉਹਨੂੰ ਕਹਿ ਰਿਹਾ, ਬੀਬੀ ਤੂੰ ਸਾਨ੍ਹਾਂ ਦੇ ਭੇੜ 'ਚ ਨਾ ਆ, ਐਵੇਂ ਅੱਗੇ ਪਜਾਮਾ ਪਾਟਾ ਨਹੀਂ ਪਾਟਾ ਮੈਨੂੰ ਨਹੀਂ ਪਤਾ, ਪਰ ਜਿਹੜਾ ਸਾਡਾ ਪਾੜਿਆ ਮੁੜ ਕੇ ਸੀਪਣਾ ਨਹੀਂ ਆ। ਇਹ ਕਰਕੇ ਤੂੰ ਆਪਣਾ ਕੰਮ ਧੰਦਾ ਕਰ, ਸਾਨੂੰ ਤੇਰੇ ਨਾਲ ਕੋਈ ਮਤਲਬ ਨਹੀਂ ਆ। ਜਿਹੜੇ ਪੇਚਾਂ ਪੂਚਾਂ ਵਾਲੇ ਉਹਨਾਂ ਦਾ ਚਲੋ ਰੋਟੀ ਟੁੱਕ ਚੱਲਦਾ, ਉਹਨਾਂ ਨੂੰ ਚਲਾਉਣ ਦੇਣਾ ਚਾਹੀਦਾ। ਬਾਕੀ ਜਿਹੜਾ ਧਾਰਮਿਕ ਖੇਤਰ ਦੇ ਆ, ਇਹ ਕੱਲ ਤੇ ਗੱਲਾਂ ਕਰਨ ਡਈ, ਮੇਰੀ ਭਾਬੀ ਜੀ ਮੇਰੇ ਭਰਾ ਨੂੰ ਸੌਣ ਨਹੀਂ ਦਿੰਦੀ, ਮੇਰੇ ਭਰਾ ਨੂੰ ਐ ਨਹੀਂ ਕਰਨ ਦਿੰਦੀ ਮੇਰੇ ਹੈਂ।
ਉਹ ਤਾਂ ਚਲੋ ਵੀਡੀਓ ਕੱਟ ਕੇ ਪਾਈਆਂ ਗਿਆ, ਅਲੱਗ-ਅਲੱਗ ਵਾਇਰਲ ਕੀਤੀਆਂ ਗਈਆਂ।
ਬਸ ਕੱਟ ਕੇ ਵੇਖੋ, ਕੱਟ ਕੇ ਪਾਈਆਂ ਨਾ, ਜਦੋਂ ਆਪਾਂ ਉੜਦਾ ਤੀਰ ਲਵਾਂਗੇ ਤੇ ਬਾਈ ਕਿਤੇ ਨਾ ਕਿਤੇ ਤੇ ਲੱਗਣਾ ਹੀ ਆ ਨਾ।
ਹਾਂ।
ਮੰਨ ਲਓ ਜੇ ਇੱਕ ਪਾਸੇ ਪੂਰਾ ਪੰਜਾਬ ਖੜਾ ਵਾ, ਧਾਰਮਿਕ ਖੇਤਰ ਦੇ ਬੰਦੇ ਜਿਨ੍ਹਾਂ ਨੂੰ ਪਤਾ ਵੀ ਸਾਡਾ ਇਹੋ ਧਾਰਮਿਕ ਖੇਤਰ ਆ, ਅਸੀਂ ਇੱਥੇ ਕੀਰਤਨ ਕਰਦੇ ਆ, ਗੁਰਬਾਣੀ ਪੜ੍ਹਦੇ ਆ, ਪਿਛਲੇ ਦਿਨੀ ਉਹ ਬੰਦਾ ਸਾਡੇ ਹੱਕ 'ਚ ਆ ਕੇ ਸਾਨੂੰ ਬਚਾ ਰਿਹਾ, ਸਾਡੀਆਂ ਵੀਡੀਓ ਕਟਾ ਰਿਹਾ ਅਗਲੇ ਬੰਦਿਆਂ ਨੂੰ ਕਹਿ ਕੇ। ਅੱਜ ਅਸੀਂ ਉਹ ਬੰਦੇ ਦੇ ਉੱਤੇ ਕੰਟਰੋਵਰਸੀ ਛੇੜ ਰਹੇ ਆ, ਅਸੀਂ ਉਹਨੂੰ ਜਾਣਦੇ ਨਹੀਂ। ਜਾਣਦੇ ਕਿਉਂ ਨਹੀਂ ਆ? ਕੱਲ ਤਰਲੇ ਕੱਢੇ ਆ, ਸਾਡੇ ਕੋਲ ਇੱਕ ਇੱਕ ਪ੍ਰੂਫ ਪਿਆ।
ਸਬੂਤ ਹੈਗਾ, ਦਿਖਾ ਸਕਦੇ ਹੋ?
ਮੈਂ ਕਿਹਾ ਅੱਜ ਵਿਖਾ ਦਿਆਂਗੇ ਤੁਹਾਨੂੰ ਬਾਬਾ ਦੀਪ ਸਿੰਘ ਨੂੰ।
ਦਿਖਾਓ, ਮੈਂ ਤਾਂ ਕਹਿੰਦਾ।
ਅੱਜ ਬਾਬੇ ਦੀਪ ਸਿੰਘ ਤੁਹਾਡੇ ਇਸ ਤੋਂ ਬਾਅਦ ਤੁਹਾਨੂੰ ਮੈਂ ਬਾਬੇ ਦੀਪ ਸਿੰਘ ਨੂੰ ਫੋਨ ਲਾ ਦੂੰਗਾ, ਬਾਬੇ ਦੀਪ ਸਿੰਘ ਨੂੰ ਪੁੱਛ ਲਿਓ ਵੀ ਕਿੰਨੇ ਤਰਲੇ ਕੱਢੇ ਨੇ, ਵੀ ਸਾਡੀ ਵੀਡੀਓ ਕੱਢ ਦਿਓ। ਸਬੂਤ ਬਾਬਾ ਜੀ ਇਹਨਾਂ ਨੇ ਕਿਹੜੇ ਕਤਲ ਕੀਤੇ ਜਿਹੜੇ ਸਬੂਤ ਇਹਨਾਂ ਨੂੰ ਚਾਹੀਦੇ ਆ? ਉਹਨੂੰ ਤੁਸੀਂ ਆਪ ਹੀ ਪੁੱਛ ਲਿਓ, ਜਾ ਕੇ ਫੋਨ ਲਾ ਕੇ ਪੁੱਛ ਲਿਓ ਵੀ ਤੁਸੀਂ ਮਾਨ ਸਿੰਘ ਅਕਾਲੀ ਨੂੰ ਇਹ ਕਿਹਾ ਕਿ ਨਹੀਂ ਕਿਹਾ ਵੀ ਸਾਡੀ ਵੀਡੀਓ ਕਟਾ ਦਿਓ। ਜੇ ਉਹ ਕਹੂਗੀ ਨਹੀਂ ਕਿਹਾ, ਫਿਰ ਰੱਬ ਨੂੰ ਹਾਜ਼ਰ ਜਾਣ ਕੇ ਕਹਿ ਦੇਵੇ, ਮੈਂ ਮੰਨ ਲੂੰਗਾ ਠੀਕ ਹੈ ਮੈਂ ਗਲਤ ਹਾਂ।
ਪਰ ਉਹਨੇ ਗੱਲ ਤਾਂ ਕੋਈ ਗਲਤ ਨਹੀਂ ਕੀਤੀ ਤੁਹਾਡੇ।
ਬਾਈ ਗੱਲ ਤੇ ਇਹ ਨਾ ਵੀ ਸਾਨ੍ਹਾਂ ਦੇ ਭੇੜ 'ਚ ਭੇਡਾਂ ਨੂੰ ਥੋੜਾ ਹੋਣਾ ਚਾਹੀਦਾ, ਉਹ ਆਪਣੇ ਟਿਕਾਣੇ ਤੇ ਰਵੇ,
ਮੇਨ ਗੱਲ ਦੇਖੋ, ਤੁਸੀਂ ਜੇ ਕੋਈ ਸੋਸ਼ਲ ਮੀਡੀਆ ਤੇ ਕੋਈ ਗੱਲ ਕਹਿ ਰਹੇ ਹੋ, ਆਪਣਾ ਪੱਖ ਰੱਖ ਰਹੇ ਹੋ, ਤੇ ਤੁਹਾਡੇ ਖਿਲਾਫ ਵੀ ਕੋਈ ਬੋਲ ਸਕਦਾ।
ਉਹਦਾ ਮਤਲਬ ਥੋੜਾ ਕੋਈ ਨਹੀਂ। ਨਹੀਂ ਬੋਲੋ ਬੋਲੋ ਨਹੀਂ।
ਇਹ ਖੁੱਲਾ ਅਖਾੜਾ, ਤੁਸੀਂ ਬੋਲੋਗੇ।
ਗੱਲ ਵੇਖੋ, ਮੇਰੀ ਗੱਲ ਸੁਣੋ, ਗੱਲ ਇੱਕ ਦਾਇਰੇ ਦੀ ਚੱਲਦੀ ਪਈ ਆ।
ਗੱਲ ਇੱਕ ਦਾਇਰੇ ਦੀ ਚੱਲਦੀ ਪਈ ਆ ਕਿ ਜਿਹੜੇ ਬੰਦੇ ਸਾਨੂੰ ਸਾਬਤ ਕਰਦੇ ਪਏ ਆ, ਠੀਕ ਹੈ, ਵੀ ਇਹ ਬੰਦਾ ਸਰਕਾਰੀ ਆ, ਇਹ ਬੰਦੇ ਦਾ ਲਿਸਟ 'ਚ ਨਾਂ ਆਇਆ, ਇਹ ਬੰਦੇ ਦਾ ਕਰਕੇ ਅੰਮ੍ਰਿਤਪਾਲ ਦੀ ਸਜ਼ਾ ਜਿਹੜੀ ਉਹ ਵੱਧਦੀ ਪਈ, ਉਹਦੀ ਜ਼ਮਾਨਤ ਨਹੀਂ ਹੁੰਦੀ ਪਈ। ਗੱਲ ਇੱਕ ਪੱਖ ਚੱਲਦਾ ਪਿਆ, ਇੱਕ ਪੰਜਾਬ ਚੱਲਦਾ ਪਿਆ, ਉਹਨੂੰ ਚੱਲਣ ਦਿਓ। ਮੈਂ ਉਹਨਾਂ ਦਾ ਦੇਣਦਾਰ ਆ। ਜੇ ਮੈਂ ਅੰਮ੍ਰਿਤਪਾਲ ਦਾ ਕਿਤੇ ਵੀ ਕੁਝ ਮਾੜਾ ਕੀਤਾ ਹੋਊਗਾ, ਮੈਂ ਉਹਦਾ ਦੇਣਦਾਰ ਆ, ਸਮਝਦੇ ਗੱਲ? ਲੇਕਿਨ ਲਾਂਭੋ ਸ਼ਾਂਭੋ ਇਧਰੋਂ ਉਧਰੋਂ ਜੇ ਕੋਈ ਹੁੱਜਾਂ ਮਾਰੂਗਾ ਤੇ ਬਈ ਅਸੀਂ ਹਫਤਾ, 10 ਦਿਨ, ਮਹੀਨਾ ਚੁੱਪ ਆ, ਇਹਦਾ ਮਤਲਬ ਇਹ ਨਹੀਂ ਵੀ ਅਸੀਂ ਜਵਾਬ ਨਹੀਂ ਦੇਣਾ। ਜਿੰਨੇ ਭਾਵੇਂ ਬੀਬੀ ਹੋਵੇ, ਬੰਦਾ ਹੋਵੇ, ਜਿੰਨੇ ਜਿੰਨੇ ਸਾਡੇ ਤੇ ਮਤਲਬ ਕੰਟਰੋਵਰਸੀ ਸ਼ੁਰੂ ਕੀਤੀ, ਜਵਾਬ ਮੈਂ ਜ਼ਰੂਰ ਦਊਂਗਾ। ਮੈਂ ਅੱਜ ਕਿਸੇ ਨੂੰ ਕੁਝ ਨਹੀਂ ਕਹਿੰਦਾ, ਜੋ ਦਿਲ ਕਰਦਾ ਜਿਹਦਾ ਬੋਲੇ, ਖੁੱਲ ਕੇ ਬੋਲੇ। ਪੇਚਾਂ ਵਾਲਿਆਂ ਨੂੰ ਵੀ, ਜਿੰਨੇ ਵੀ ਰੋਸਟਰ ਰਾਸਟਰ, ਸਾਰਿਆਂ ਨੂੰ ਕਹਿੰਦਾ ਇਹ ਗੱਲ, ਜਿੰਨੀਆਂ ਬੀਬੀਆਂ ਬੂਬੀਆਂ ਬੋਲਣ ਵਾਲੀਆਂ ਸਾਰਿਆਂ ਨੂੰ ਕਹਿੰਦਾ, ਖੁੱਲ ਕੇ ਬੋਲੋ। ਪਰ ਜਿੱਦਣ ਮੈਂ ਆਪਣੇ ਮੈਦਾਨ 'ਚ ਆ ਕੇ ਫਿਰ ਖੁੱਲ ਕੇ ਬੋਲਿਆ, ਚੀਕ ਨਾ ਮਾਰਿਓ। ਨਾ ਮੈਂ ਚੀਕ ਮਾਰੂੰਗਾ, ਨਾ ਚੀਕ ਤੁਸੀਂ ਮਾਰਿਓ। ਫਿਰ ਮੈਂ ਖੁੱਲਾ ਚੱਲਣਾ ਤੇ ਫਿਰ ਮੁੜ ਕੇ ਚੀਕਾਂ ਨਿਕਲਣੀਆਂ ਤੁਹਾਡੀਆਂ। ਚੀਕਾਂ ਆਪਣੀਆਂ ਸਾਂਭ ਕੇ ਰੱਖਿਓ ਫਿਰ, ਕਿਉਂਕਿ ਮੈਂ ਇਹ ਗੱਲ ਕਹਿੰਦਾ, ਵੇਖੋ, ਮੈਂ ਜਿਹੜੀ ਗੱਲ ਨੂੰ ਖਤਮ ਕਰਨਾ ਚਾਹੁੰਦਾ, ਉਹ ਗੱਲ ਨੂੰ ਵਧਾਓਗੇ ਨਾ ਤੇ ਫਿਰ ਨੰਗੇ ਧੜ ਆਊਂਗਾ। ਮੰਨ ਲਓ ਮੈਂ 10 ਦਿਨ ਨਹੀਂ ਬੋਲਦਾ, 15 ਦਿਨ ਨਹੀਂ ਬੋਲਦਾ, ਲੇਕਿਨ 15 ਦਿਨਾਂ ਬਾਅਦ ਜਦੋਂ ਫਿਰ ਮੈਂ ਬਾਹਰ ਆਇਆ ਤੇ ਜਦੋਂ ਸਮੁੰਦਰ ਦੀ ਲਹਿਰ ਉੱਠਦੀ, ਫਿਰ ਬੜਾ ਕੁਝ ਰੋੜ ਕੇ ਲੈ ਜਾਂਦੀ ਹੈ।
ਗੱਲ ਤੁਸੀਂ ਵੀ ਆਪਣੀ ਰੱਖੋ, ਇੱਕ ਰਿਸਪੈਕਟਡ ਵੇ ਨਾਲ ਰੱਖੋ।
ਬਾਈ ਵੇਖੋ,
ਦੇਖੋ, ਸ਼ਬਦਾਂ ਦਾ ਤਾਂ ਦੇਖਣਾ ਹੀ ਪੈਂਦਾ। ਜਦੋਂ ਅਸੀਂ ਸੋਸ਼ਲ ਮੀਡੀਆ ਤੇ ਗੱਲ ਕਰਦੇ ਹਾਂ, ਅਸੀਂ ਵੀ ਦੇਖਦੇ ਹਾਂ ਵੀ ਸ਼ਬਦ ਕੋਈ ਇੱਧਰ ਨਾ ਬੋਲੇ ਜਾਣ, ਕੋਈ ਉੱਧਰ ਨਾ ਬੋਲੇ ਜਾਣ, ਸ਼ਬਦਾਂ ਨੂੰ ਤਾਂ ਦੇਖਣਾ ਹੀ ਪੈਂਦਾ।
ਹੁਣ ਵੇਖੋ ਬਾਈ, ਮੇਰੀ ਗੱਲ ਸੁਣੋ ਇੱਕ, ਕਈ ਯਾਰ ਨਾ ਆਪਾਂ ਹਾਸੇ ਮਜ਼ਾਕ 'ਚ ਗੱਲ ਲੈ ਲੈਂਦੇ ਆ। ਹੁਣ ਉਹ ਜਲੰਧਰ ਵਾਲਾ ਇੱਕ ਬਾਬਾ ਹਨਾ, ਮੈਨੂੰ ਉਹਨੇ ਪੁੱਛਿਆ ਵੀ, ਕਹਿੰਦਾ ਯਾਰ ਤੂੰ ਮਤਲਬ ਉਹਦੇ ਬੜਾ ਮਗਰ ਪਿਆ। ਮੈਂ ਕਿਹਾ ਯਾਰ ਉਹਦੇ ਮਗਰ ਕੀ ਪੈਣਾ, ਮੈਂ ਕਿਹਾ ਯਾਰ ਉਹ ਗਰੀਬ ਬੰਦਾ ਆਪਣਾ ਟਾਈਮ ਪਾਸ ਕਰਦਾ ਪਿਆ, ਮੈਂ ਕਿਹਾ ਉਹਦੇ ਮਗਰ ਕੀ ਪੈਣਾ। ਕਹਿੰਦਾ ਤੂੰ ਉਹਦੇ ਘਰ ਯਾਰ ਇਦਾਂ ਮਾਰਤੀ। ਮੈਂ ਕਿਹਾ ਯਾਰ ਮੈਂ ਉਹਦੇ ਘਰੇ ਗਿਆ, ਉਹਨੇ ਗਾਲ ਕੱਢਤੀ, ਮੈਂ ਤਾਂ ਕਰਕੇ ਦੋ ਲਫੜੇ ਮਾਰੇ, ਮੈਂ ਮੁੱਕਰਦਾ ਨਹੀਂ ਇਸ ਗੱਲ ਤੋਂ, ਠੀਕ ਹੈ। ਉਹ ਇਸ ਗੱਲ ਤੋਂ ਮੈਂ ਅੱਜ ਵੀ ਉਹ ਰਿਕਾਰਡ ਕਰ ਰਿਹਾ, ਨਹੀਂ ਮੁੱਕਰਦਾ।
ਫਿਰ ਉਹਦੀ ਗਾਲਾਂ ਉਹਦੀ ਗਾਲਾਂ ਨਹੀਂ ਤੁਹਾਡੇ ਕੋਲ ਥੱਪੜ ਪਏ ਨਾ।
ਫਿਰ ਨਾ, ਨਾ, ਮੇਰੀ ਗੱਲ ਸੁਣੋ।
ਉਹਦੀ ਗਾਲ ਕੱਢ ਕੇ ਥੱਪੜ ਪਏ ਨਾ ਉਹਨੂੰ।
ਮੇਰੀ ਗੱਲ ਸੁਣੋ, ਮੈਂ ਪਹਿਲਾਂ ਦੱਸਿਆ ਜਿੱਥੇ ਗਾਲ ਲੜਾਈ ਉੱਥੇ ਆ। ਮੈਂ ਉਹ ਗੱਲ ਦੱਸਣ ਡਿਆ, ਮੈਂ ਉਹਦੇ ਘਰ ਪਿਆਰ ਨਾਲ ਗੱਲ ਕਰਨ ਡਿਆ, ਇੱਕ ਮਹੀਨਾ ਪਹਿਲਾਂ ਪੋਸਟ ਵੀ ਪਾਈ ਸੀ ਵੀ ਆਹ ਕੰਮ ਨਾ ਕਰ। ਫਿਰ ਜਦੋਂ ਉਹਦੇ ਮੈਂ ਘਰ ਗਿਆ, ਉਹ ਗਾਲ ਨਾ ਕੱਢਦਾ ਤੇ ਮੈਂ ਔਨ ਰਿਕਾਰਡ ਕਹਿ ਰਿਹਾ, ਮਾਰਨ ਨੂੰ ਹੱਥ ਜਾਣ ਕੇ ਮੈਂ ਇੱਕ ਚਪੇੜ ਛੱਡ ਕੇ ਉਂਗਲ ਵੀ ਨਹੀਂ ਹਿਲਾਉਣੀ ਉਹਨੂੰ, ਸਮਝਦੇ ਗੱਲ? ਫਿਰ ਮੰਨ ਲਓ ਮੈਂ ਉੱਥੇ ਸੁਭਾਵਿਕ ਹੱਸ ਕੇ ਵਚਨ ਕਰਤਾ ਵੀ ਯਾਰ, ਮੈਂ ਕਿਹਾ ਯਾਰ ਬਾਬੇ ਦਾ ਸਰਾਪ।